ਆਜੋ ਆਜੋ ਆਜੋ, ਇੱਧਰ ਕਰ ਲਓ।
ਕੋਈ ਗੱਲ ਨਹੀਂ, ਕੋਈ ਨਹੀਂ। ਇੱਥੇ ਇੱਥੇ ਕੋਈ
ਨਹੀਂ ਨਹੀਂ
ਰੋਕਣ ਦਾ
ਪਬਲਿਕ ਇਲਾਕਾ ਹੀ ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ।
ਪਿੰਡਾਂ ਨਹੀਂ
ਹਾਂਜੀ, ਠੀਕ
ਠੀਕ ਹੈ, ਸਾਰਾ ਕੁਝ ਫਿਲਹਾਲ
ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ ਉੱਥੇ ਤਾਂ ਦੇ
ਉੱਥੇ ਉੱਥੇ ਪ੍ਰਧਾਨ ਜੀ ਛੇ ਹਜ਼ਾਰ ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ ਦੋ ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ, ਬਹੁਤ
ਪ੍ਰਧਾਨ ਜੀ ਨੇ ਅੱਗੇ ਹੋਰ ਕਿਹਾ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ ਉਸ
ਠੀਕ ਹੈ ਜੀ।
ਬੋਲੇ ਸੋਨਿਆ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ, ਦੇਖੋ ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਹਾਂਜੀ,
ਨਾ ਸ਼ੀਟਾਂ ਹੀ ਧਰਤੀ ਆ ਜੀ ਬਹੁਤ।